ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੈ, ਜਾਨਵਰ ਕੈਮ ਨੇ ਮਿੱਤਰੋ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਬਾਕੀ ਮੋਟਾ ਪਾਣੀ ਪੀ ਜਾਂਦਾ ਭਾਨੀ ਖੇੜੇ ਵਾਲਾ ਮੇਰੇ ਵੀਰੋ, ਕਈ ਵਾਰੀ ਦੱਸਤਾ। ਤੇ ਪੌੜੀਆਂ ਤੋਂ ਥੱਲੋਂ ਆਏ ਸੀ, ਸਾਹ ਸਾਹ ਕੰਮ ਹੋ ਰਿਹਾ। ਤੇ ਜੋੜਾ ਬਾਕੀ ਉੱਤੇ ਬੈਠੇ ਇਕੱਠੇ, ਤੇ ਕਰੋ ਚੈੱਕ, ਇਕੱਠੇ ਬੈਠੇ ਆ। ਭਾਈ ਖਾਣ ਪੀਣ ਨੂੰ ਲਿਆਏ ਸੀ ਯਾਰ, ਆਹ ਫਰੂਟੀ ਜੀ ਫੜੀ ਸੀ, ਬਾਕੀ ਆ ਪਕੌੜੇ ਜੇ ਆ, ਖਾ ਲਈਏ ਇਹਨਾਂ ਨੂੰ ਯਾਰ, ਸਕੂਲ ਚੋਂ ਆਏ ਸੀ ਭੁੱਖੇ ਤਾਂ ਕਰਕੇ। ਬਾਕੀ ਬਲਬ ਤਾਂ ਸੈੱਟ ਹੈ, ਇਹ ਤਾਰ ਹਲ ਗਈ ਸੀ ਕੱਲ, ਤੇ ਤਾਰ ਅੱਜ ਠੀਕ ਕਰ ਦਾਂਗੇ ਸ਼ਾਮ ਜੀ ਨੂੰ। ਧੁੱਪ ਦੇਖੋ ਕਿੰਨੀ ਹੈ। ਬਾਕੀ ਬੱਚੇ ਦੇਖਦੇ ਆ ਯਾਰ, ਹੁਣੀ ਕੱਢ ਦਿੰਨੇ ਆ। ਮੇਰੇ ਹਿਸਾਬ ਨਾਲ ਟਾਈਮ 1 ਵਜੇ ਹਲੇ, 12:30 ਹੋ ਆ ਗਏ ਸੀ ਆਪਾਂ ਤੇ ਬਾਜ਼ਾਰ 'ਚ ਫਿਰਦੇ ਰਹੇ, 1 ਵੱਜ ਗਿਆ ਲਗਭਗ। ਤੇ ਦੇਖਦੇ ਆ ਕੀ ਬਣਦਾ। ਬਾਕੀ ਬੱਚੇ ਵੀ ਸੈੱਟ ਬੈਠੇ ਨੇ, ਆ ਬੈਠੇ, ਉਹ ਕਰੋ ਚੈੱਕ ਮੇਰੇ ਵੀਰੋ, ਉਹ ਦੇਖੋ ਆ ਬੈਠਾ ਭੂਰੂ ਤੇ, ਭੂਰੂ ਤਾਂ ਨਹੀਂ, ਰੱਤਾ ਲਾ ਲਓ, ਭੂਰੂ ਤਾਂ ਆਂਡਿਆਂ ਤੇ ਬੈਠਾ। ਮੇਰੇ ਵੀਰੋ, ਚੋਬਰ ਵੀ ਆ ਗਿਆ ਤੇ ਆਪਣੇ ਤੋਂ ਤਾਂ ਖਾਏ ਨਹੀਂ ਗਏ ਯਾਰ ਪਕੌੜੇ ਯਾਰ, ਨਾ ਮੋਟੇ ਤੋਂ ਖਾਏ ਗਏ, ਐਡੀ ਦੇ ਲੈ ਰਿਹਾ। ਮੋਟਾ ਕਹਿੰਦਾ ਬਸ, ਮੈਂ ਕਿਹਾ ਇਹਨੂੰ ਬਣਾਉਂਦੇ ਆ ਫਿਰ। ਇਹ ਤਾਂ ਤੁਹਾਨੂੰ ਪਤਾ ਛੱਡਦਾ ਤਾਂ ਹੈ ਨਹੀਂ ਕੁਛ। ਆ ਨਵੇੜ ਤੇ ਦੇਖੋ ਆ, ਬਾਕੀ ਆ ਪਈ ਹੈ ਫਰੂਟੀ, ਇਹ ਵੀ ਮਿਸ ਗਈ। ਗਈ ਚੋਬਰਾ ਗਈ। ਤੇ ਬਾਕੀ ਬੱਚੇ ਬਿਠਾਉਂਦੇ ਆ ਅੱਜ ਟਾਈਮ ਨਾਲ ਛਤਰੀਆਂ ਤੇ, ਤੇ ਬਸ ਇਹਨੂੰ ਖਾਣ ਤੋਂ ਫਿਰ ਬਿਠਾਉਂਦੇ ਆ। ਮੇਰੇ ਵੀਰੋ, ਬੱਚੇ ਪਾ ਲਏ ਜੀ ਚਾਰ ਜਾਲ 'ਚ ਤੇ ਦੋ ਖੁੱਡੇ 'ਚ। ਹਲੇ ਉਹ ਛੋਟੇ ਨੇ, ਉਹ ਹਲੇ ਉੱਤੇ ਲਾਤੀਆਂ ਛਤਰੀਆਂ, ਬਾਕੀ ਇੱਕ ਲਾਤੀ ਤੇ ਇੱਕ ਤੇ ਕਬੂਤਰ ਬੰਨ ਰੱਖਿਆ ਤੇ ਇਹ ਤੇ ਬਿਠਾ ਕੇ ਤੇ ਛਤਰੀ ਕਰਦਾ ਖੜੀ। ਤੇ ਇਹਨੂੰ ਇਹਨਾਂ ਨੂੰ ਉੱਤੇ ਲੈ ਕੇ ਚੱਲਦੇ ਆ। ਦੋ ਜਿਹੜੇ ਉਹ ਹੈਗੇ ਆ, ਉਹ ਛੋਟੇ ਨੇ ਬਾਬੇ, ਤਾਂ ਕਰਕੇ ਉਹਨਾਂ ਨੂੰ ਆਪਾਂ ਨਹੀਂ ਚੱਕਿਆ ਤੇ ਇਹਨਾਂ ਨੂੰ ਲੈ ਕੇ ਚੱਲਦੇ ਆ ਉੱਤੇ, ਤੇ ਉੱਤੇ ਜਾ ਕੇ ਮਿਲਦੇ ਆ ਆਪਾਂ। ਜੀ ਮੇਰੇ ਵੀਰੋ, ਪਹੁੰਚ ਗਿਆ ਉੱਤੇ ਤੇ ਬੰਨਤਾ ਆਪਾਂ ਕਬੂਤਰ। ਇਹਦਾ ਵੀ ਕਰੋ ਸ਼ੌਂਕ ਬਾਬੇ, ਕਿਉਂ ਬੈਠਾ ਸੱਪ ਵਾਂਗੂ। ਤੇ ਬੱਚੇ ਕੱਢ ਚੋਬਰਾ ਤੇ ਬਿਠਾ ਹੌਲੀ ਹੌਲੀ ਇਹਨਾਂ ਨੂੰ ਯਾਰ, ਧਿਆਨ ਨਾਲ, ਪਾਸੇ ਵੀ ਨਾ, ਹਨਾ। ਮੈਂ ਉੱਚੀ ਕਰ ਦੇਣਾ, ਤੂੰ ਨਹੀਂ ਜਾਣਾ, ਤੂੰ ਤਾਂ ਉੱਤੇ ਹੀ ਆਇਆ, ਤੂੰ ਕਿੱਥੇ ਜਾਣਾ? ਇਹ ਵੀ ਨਹੀਂ ਕੱਢਿਆ ਬਾਬੇ ਪਿਛਲੇ ਸਾਲ, ਸਹੀ ਦੱਸਾਂ ਤਾਂ। ਓਏ ਹੋਏ ਹੋਏ ਹੋਏ, ਕਿਉਂ ਕਿਉਂ ਪੈਰ ਤੇ ਜ਼ੋਰ ਪਾਨਾ? ਖੜ ਜਾ, ਖੜ ਜਾ, ਖੜ ਜਾ। ਇਹ ਗਈ ਸੀ, ਇਹ ਵੀ ਗਈ ਸੀ। ਇਹ ਲੈ ਲੈ। ਲੋ ਜੀ, ਛੱਡੀ ਜਾਂਦੇ ਆ ਬੱਚੇ ਹੌਲੀ ਹੌਲੀ, ਥੱਲੇ ਵੀ ਨਾ ਵਗ ਜੇ ਤਾਂ ਡਰਾਈ ਨਾ, ਬਾਹਲਾ ਨਾ ਡਰਾਈ। ਲੋ ਜੀ, ਦੋ ਬੱਚੇ ਬਿਠਾ ਤੇ, ਬਾਕੀ ਬਿਠਾਈ ਜਾਂਦਾ ਚੋਬਰ।
ਚੱਲ ਬੇਟਾ।
ਇਹ ਬਾਹਲਾ ਡਰਦਾ ਯਾਰ, ਸਭ ਤੋਂ ਵੱਡਾ ਹੈ ਨਾਲੇ ਬੱਚਾ। ਚੱਲ ਪਿਆਰ ਨਾਲ ਬਿਠਾ ਦੇ, ਕੋਈ ਨਾ। ਇਹਦੇ ਫੁੰਸੀਆਂ ਹੋ ਰਹੀਆਂ ਬਾਬਿਓ, ਹੈ। ਇਹਦਾ ਵੀ ਕੁਝ ਕਰਦੇ ਆ। ਆਹ ਦੇਖ ਕਿੱਥੇ ਵੜ ਗਿਆ ਡਰ ਕੇ ਥੱਲੇ। ਚਲੋ ਕੋਈ ਨਹੀਂ। ਲੋ ਜੀ, ਚਾਰ ਬਿਠਾ ਤੇ। ਲੈ ਚੱਕ ਚੋਬਰ, ਤੂੰ ਚੱਕ, ਫੋਨ ਹੈ ਮੇਰੇ ਹੱਥ 'ਚ। ਬਾਬੇ ਦਾ ਨਾਮ ਲੈ ਕੇ ਚੱਕ ਦੇ।
ਨਹੀਂ ਇਹਦੇ ਵਾਸਤੇ।
ਕੋਈ ਨਹੀਂ, ਚੱਲ।
ਪਾਣੀ ਦੇਖੀ ਹੋ ਗਿਆ।
ਆਹ ਕੀ ਹੈ? ਡੋਲ ਦਾਂ ਮੈਂ, ਖੜ ਜਾ।
ਲਾ ਦੇ ਸਾਰਾ ਖੰਡਾ।
ਉੱਤੇ ਡਰ ਵੀ ਨਾ ਜਾਣ ਉਹ। ਆ ਮੀਂਹ ਆਇਆ ਸੀ ਬਾਬੇ, 2-3 ਦਿਨ ਹੋ ਗਏ, ਜਿਵੇਂ ਤੁਹਾਨੂੰ ਦੱਸਿਆ ਹੀ ਹੈ।
ਨਾਲੀਆਂ ਭਰ ਗਈਆਂ।
ਇਹ ਡੋਲ ਦਿੰਨੇ ਆ ਉਰੇ ਆਪਾਂ।
ਬਸ ਆਪੇ ਕੱਢ ਦੇ, ਸਾਰਾ ਕੱਢ ਦੇ ਯਾਰ, ਮਿੱਟੀ ਨਾ ਆ ਜਾਏ।
ਉਹ ਜੀ ਮੇਰੇ ਵੀਰੋ, ਇੱਕ ਕੱਢ ਲਿਆ ਨੀਲਾ ਆਪਾਂ, ਠੀਕ ਹੈ। ਨਾ ਨਾ, ਉਹ ਨਹੀਂ ਹੈਗਾ, ਉਹ ਤਾਂ ਆਂਡਿਆਂ ਤੇ ਬੈਠਾ ਹੈ। ਤੇ ਦੋ ਬੱਚੇ ਛੋਟੇ ਉੱਥੇ ਬਿਠਾਤੇ, ਬਾਕੀ ਚਾਰ ਇੱਧਰ ਬਿਠਾਤੇ, ਇੱਕ ਕਬੂਤਰ ਬੰਨ੍ਹਤਾ ਇੱਧਰ। ਤੇ ਆ ਬਾਂਸ ਨੀਵਾਂ ਹੀ ਬਾਹਲਾ ਬਾਬੇ ਹੁਣ, ਠੀਕ ਹੈ, ਚਲੋ ਕੋਈ ਨਾ। ਤੇ ਇੱਕ ਛਤਰੀ ਹੈ ਇੱਧਰ ਲਾਤੀ ਹੈ, ਖਾਲੀ ਪਈ ਹੈ। ਤੇ ਇਹਨੂੰ ਛੱਡ ਦਿੰਦੇ ਆ, ਦੇਖਦੇ ਆ ਕੀ ਕਰਦਾ। ਚੱਲ। ਲੋ ਜੀ, ਤੁਹਾਡੇ ਸਾਹਮਣੇ ਛੱਡਤਾ, ਇਹ ਤਾਂ ਸਿੱਧਾ ਹੀ ਹੋ ਗਿਆ। ਲੈ ਬੋਲ ਐ ਚੋਬਰਾ, ਨਾਲ ਆਪਣਾ ਵੀ ਟਾਈਮ ਪਾਸ ਹੋ ਜਾਊ, ਦੇਖ ਲਾਂਗੇ ਦੋ ਘੜੀ। ਗੁਲਾਬੀ ਬਗਲਾਂ ਕਰੀਆਂ ਹੋਈਆਂ, ਹੋ ਜਾਂਦਾ। ਲੋ ਜੀ, ਦੇਖਦੇ ਆ ਕੀ ਕਰਦਾ ਇਹ ਵੀ। ਪਿਛਲੇ ਸਾਲ ਤਾਂ ਇਹਨਾਂ ਨੇ ਕੁਛ ਕਰਿਆ ਨਹੀਂ, ਹੁਣ ਹੀ ਦੇਖ ਲੈਂਦੇ ਆ ਕੀ ਕਰਦਾ ਕੀ ਨਹੀਂ। ਲੋ ਜੀ, ਆਪੇ ਆ ਕੇ ਬਹਿ ਜੂਗਾ, ਕੋਈ ਦਿੱਕਤ ਨਹੀਂ, ਭੱਜਣਾ ਹੋਇਆ ਭੱਜ ਜੂਗਾ, ਕੋਈ ਟੈਨਸ਼ਨ ਹੀ ਨਹੀਂ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਆ ਪਿੰਡ ਚੀਮੋ, ਠੀਕ ਹੈ ਕਿ ਨਹੀਂ? ਤੇ ਬਾਬਿਓ ਮਾੜਾ ਜਿਹਾ ਕੰਮ ਜਾ ਕੇ ਆਇਆ, ਫੋਨ ਆ ਗਿਆ ਸੀ ਤੇ ਉੱਥੇ ਜਾਣਾ ਪੈ ਗਿਆ ਯਾਰ। ਤੇ ਤਾਂ ਕਰਕੇ ਪਹਿਲਾਂ ਜਿੰਮ ਗਏ ਸੀ, ਜਿੰਮ ਤੋਂ ਫਿਰ ਦੁਕਾਨ ਤੇ ਵਗ ਗਏ ਸੀ, ਫਿਰ ਫੋਨ ਆ ਗਿਆ, ਫਿਰ ਇੱਧਰ ਵਗ ਗਏ। ਆ ਕੁਲਾ ਕਨੀ ਗਏ ਸੀ। ਤੇ ਬਾਕੀ ਹੁਣ ਚੱਲਦੇ ਆ ਘਰੇ ਮਿੱਤਰੋ। ਤੇ ਚੀਮੋ ਪਿੰਡ ਪਹੁੰਚ ਗਿਆ, ਚੀਮੋ ਦੀ ਆ ਗਈ ਨਹਿਰ, ਇਹ ਕਰੋ ਚੈੱਕ। ਤੇ ਚੱਲਦੇ ਆ ਘਰੇ। ਤੇ ਬਾਕੀ ਚੋਬਰ ਨੇ ਦਾਣਾ ਪਾਣੀ ਧਰਤਾ ਹੋਊਗਾ ਲਗਭਗ ਤਾਂ, ਠੀਕ ਹੈ। ਬੱਚੇ ਬੁੱਚੇ ਵੀ ਅੰਦਰ ਕਰਤੇ ਹੋਣਗੇ, ਕਾਫੀ ਟਾਈਮ ਹੋ ਗਿਆ। ਸੂਰਜ ਵੀ ਬਸ ਉਹ ਸ਼ਾਮ ਦੀ ਰਾਤ ਨੂੰ ਹੋਣ ਲੱਗ ਗਈ ਤਾਂ ਕਰਕੇ। ਤੇ ਚੱਲਦੇ ਆ ਫਿਰ ਘਰੇ ਮਿੱਤਰੋ, ਠੀਕ ਹੈ। ਦੇਖਦੇ ਆ ਦਾਣੇ ਪਾਏ ਆ ਕਿ ਨਹੀਂ, ਲਗਭਗ ਤਾਂ ਪਾਤੇ ਹੋਣੇ, ਮੈਨੂੰ ਪਤਾ ਹੈ ਜੀ। ਆ ਗਏ ਆ ਜੀ ਘਰੇ ਤੇ ਸਟੂਡੀਓ ਨੂੰ ਵੀ ਤਾਲਾ ਲੱਗ ਰਿਹਾ ਤੇ ਇਹਨਾਂ ਨੂੰ ਵੀ ਤਾਲਾ ਲਾਤਾ। ਚੋਬਰ ਨੇ ਦਾਣੇ ਦੂਣੇ ਪਾਤੇ ਹੋਣੇ, ਤਾਂ ਕਰਕੇ ਤਾਲਾ ਲਾਤਾ। ਫੀਡ ਵੀ ਕਰਤੀ ਮੇਰੇ ਹਿਸਾਬ ਨਾਲ ਸਾਰਿਆਂ ਨੂੰ, ਹਨਾ, ਬੱਚਿਆਂ ਨੂੰ। ਤੇ ਅੱਜ ਯਾਰ ਦਿਨ ਸਾਰਾ ਦਿਨ ਐਵੇਂ ਹੀ ਟੱਪ ਗਿਆ। ਚਲੋ ਮੈਂ ਚੋਬਰ ਨੂੰ ਫੋਨ ਲਾਣਾ, ਪੁੱਛਦਾ ਵੀ ਕਿੱਥੇ ਵਗ ਗਏ, ਕਿੱਥੇ ਨਹੀਂ। ਬਾਕੀ ਘੁੱਗੀਆਂ ਆ ਗਈਆਂ ਬਾਬਿਓ, ਚੁਗੀ ਜਾਂਦੀਆਂ ਸਰੋਂ ਡੇਗ ਰੱਖੀ, ਚਲੋ ਖਾ ਲੈਣ ਦੇ ਇਹਨਾਂ ਨੂੰ। ਤੇ ਬਾਕੀ ਮੈਂ ਫੋਨ ਲਾ ਕੇ ਪੁੱਛਦਾ ਜੀ ਮੇਰੇ ਵੀਰੋ। ਤੇ ਫੋਨ ਕਰਿਆ ਸੀ ਮੈਂ ਚਾਚੇ ਨੂੰ ਵੀ, ਤੇ ਕੰਮ ਜਾ ਰਹੇ ਯਾਰ ਬਾਬੇ ਦੋਨੇ ਹੀ, ਪਤਾ ਨਹੀਂ ਕਿੱਥੇ ਫਤਿਹਾਬਾਦ ਜਾ ਰਹੇ ਆ, ਪਤਾ ਨਹੀਂ ਏਜੰਸੀ ਜੁੰਸੀ 'ਚ। ਤੇ ਦਾਣੇ ਦੂਣੇ ਧਰਤੇ ਹੋਣੇ, ਧਰਤੇ ਸੀ ਮੇਰੇ ਹਿਸਾਬ ਨਾਲ ਦਾਣੇ, ਭੁੱਲ ਗਿਆ ਯਾਰ ਪੁੱਛਣਾ ਮੈਂ। ਧਰਤੇ ਪੋਟੇ ਫੁੱਲ ਨੇ ਬੱਚਿਆਂ ਨੂੰ ਵੀ ਦਿਖ ਗਏ ਆਪਾਂ ਨੂੰ। ਤੇ ਵਲੌਗ ਦੀ ਕਰਦੇ ਆ ਬਾਬੇ ਐਂਡਿੰਗ, ਠੀਕ ਹੈ। ਕੁਛ ਨਹੀਂ ਖਾਧਾ ਹੋਇਆ, ਜਿਮ ਤੋਂ ਸਿੱਧਾ ਉੱਥੇ ਵਗ ਗਏ ਤੇ ਤਾਂ ਕਰਕੇ ਅੱਜ ਤਾਂ ਹੈ ਵੀ ਨਹੀਂ। ਸਾਰੇ ਬੱਚੇ ਬੁੱਚੇ ਤਾੜ ਤੇ ਤੁਹਾਡੇ ਸਾਹਮਣੇ ਹੀ ਹੈ। ਗੋਲੀ ਨੂੰ ਵੀ ਹੁਣੀ ਲੈ ਕੇ ਆਇਆ ਮੈਂ ਉੱਤੇ, ਤੇ ਤਾਲਾ ਤੂਲਾ ਲੱਗ ਰਿਹਾ ਸੀ। ਤੇ ਬਸ ਚੱਲਦੇ ਆ ਫਿਰ, ਮਿਲਦੇ ਆ ਆਪਾਂ ਕੱਲ੍ਹ, ਠੀਕ ਹੈ। ਅੱਜ ਦਾ ਦਿਨ ਤਾਂ ਸਾਰਾ ਦਿਨ ਐਂ ਹੀ ਟੱਪ ਗਿਆ। ਚਲੋ ਫਿਰ ਕੱਲ੍ਹ ਮਿਲਦੇ ਆ ਆਪਾਂ।